ਟੈਂਕੀਆਂ ਕਰਤੀਆਂ ਫੁੱਲ, ਇਹਦੀ ਵੀ ਕਰਤੀ ਫੁੱਲ ਟੈਂਕੀ। ਤੇ ਮੀਟਰ ਤੇ ਆਪਾਂ ਟਾਈਮ ਨੋਟ ਕਰ ਲੈਣਾ ਦੋਹਾਂ ਦਾ। ਇਹਦੀ ਕਰ ਦੇਣੀ ਟੈਂਕੀ ਫੁੱਲ ਹੁਣ, ਟਾਈਮ ਨੋਟ ਕਰਕੇ ਫਿਰ ਕਰ ਦੇਣਾ ਖੇਤ ਦੇ ਵਿੱਚ ਜਾ ਕੇ ਸਟਾਰਟ। ਲੈਂਡ ਵਗੈਰਾ ਦੇ ਰੋਟਾਵੇਟਰ ਹੀ ਆ ਦੋਹੇਂ। ਆਹ 10 ਫੁੱਟਾ ਸੋਨਾਲੀਕੇ ਮਗਰ, ਆਹ 9 ਫੁੱਟਾ। ਲਓ ਵੀ ਮਿੱਤਰੋ, ਹੁਣ ਮੀਟਰ ਕਰਤਾ ਆਪਾਂ ਜ਼ੀਰੋ ਤੇ ਟੈਂਕੀਆਂ ਕਰਤੀਆਂ ਫੁੱਲ। ਹੁਣ ਦੋਹੇਂ ਇਕੱਠੇ ਚੱਲਣਗੇ ਰੋਟਾਵੇਟਰ ਤੇ। ਤੇ ਇਹਦੇ ਮਗਰ ਵੀ ਪਾ ਲਿਆ ਤੇ ਹੁਣ ਉਹਦਾ ਮੀਟਰ ਵੀ ਆਪਾਂ ਤੁਹਾਨੂੰ ਦਿਖਾ ਦੇਣਾ ਤੇ ਬਾਅਦ ਦੇ ਵਿੱਚ ਘੰਟਿਆਂ ਦਾ ਹਿਸਾਬ ਬਣਾਵਾਂਗੇ ਵੀ ਕਿੰਨਾ ਤੇਲ ਖਾਧਾ ਦੋਵਾਂ ਨੇ, ਕੀ ਐਵਰੇਜ ਆਈ ਆ। ਲਓ ਵੀ ਇਹਦਾ ਮੀਟਰ ਵੀ 206 ਘੰਟੇ ਤੇ ਬਾਅਦ ਦੇ ਵਿੱਚ ਦੋਹਾਂ ਦਾ ਇਕੱਠਾ ਟਾਈਮ ਕੱਢਾਂਗੇ। ਪਾ ਤੇ ਚੱਲੇ ਹੁਣ। ਲਓ ਜੀ, ਚਲਾਤਾ ਕੰਮ, ਕਰਤੇ ਸ਼ੁਰੂ, ਇੱਕੋ ਘੇਰੇ ਦੇ ਵਿੱਚ ਇਕੱਠੇ ਚਲਾ ਤੇ ਦੋਵੇਂ।
ਨਹੀਂ, ਇੰਨਾ ਕੁ ਝਾੜ ਬਹੁਤ ਘੱਟ ਆ।
25 ਤੋਂ ਥੱਲੇ ਹੀ ਆ ਸਾਰੇ ਜਿਹੜੇ ਝੋਨੇ, ਚਾਹੇ ਖੜੇ ਸੀ ਚਾਹੇ ਡਿੱਗੇ। ਹਾਂਜੀ।
ਕੋਈ ਵਡਿਆਈ ਨਹੀਂ ਮਾਰ ਸਕਦਾ ਵੀ ਮੇਰਾ।
ਹਾਂਜੀ।
ਨਹੀਂ ਨਹੀਂ, ਸਹੀ ਗੱਲ ਹੈ।
ਉਹ ਤਾਂ ਬੜੇ ਰਾਤ ਨੂੰ ਨਾ ਰਾਊਵਾਲ ਭਰਾ ਕੇ ਬੋਰੀਆਂ ਚਲੇ ਗਿਆ ਬੰਦਾ। ਹੁਣ ਜਿਵੇਂ ਆਪਾਂ ਨੂੰ ਆਂਢੀ ਗੁਆਂਢੀ ਪਤਾ ਹੁੰਦਾ ਵੀ ਆਹ ਖੇਤ ਝੋਨਾ ਆਇਆ ਦਾ।
ਹਾਂਜੀ ਹਾਂਜੀ।
ਉਹ ਬੰਦੇ ਨੇ ਗੱਟੂ ਗਿਣ ਲਏ।
ਇਹ ਵੀਰੇ ਕਦੋਂ ਤੱਕ ਸੈਂਪਲ ਆ ਜਾਣਗੇ ਇਹ?
ਇਹ ਵੀਰੇ ਆਪਣੇ 3 ਮਹੀਨਿਆਂ ਤੱਕ ਆ ਜਾਣਗੇ।
ਠੀਕ ਹੈ। ਆ ਵੀਰ ਆਏ ਸੀਗੇ ਯੂਨੀਵਰਸਿਟੀ ਚੋਂ, ਮਿੱਟੀ ਦਾ ਸੈਂਪਲ ਲੈ ਕੇ ਚੱਲੇ ਆ ਤੇ ਦੇਖਣਗੇ ਵੀ ਮਿੱਟੀ ਦੇ ਵਿੱਚ ਕੀ ਘਾਟ ਆ ਤੇ ਬਾਅਦ ਉਹਦੇ ਹਿਸਾਬ ਨਾਲ ਆਪਾਂ ਖਾਦ ਪਾਣੀ ਇਹਦੇ 'ਚ ਪਾਵਾਂਗੇ।
ਨਾਲ ਕਰਮਜੀਤ ਸਰਪੰਚ ਵੀ ਆਇਆ ਵਾ।
ਹਾਂਜੀ, ਸਾਡੇ ਸਰਪੰਚ ਸਾਹਿਬ ਨਾਲ ਆ। ਤੇ ਮਿੱਟੀ ਦੇ ਹੁਣ ਸੈਂਪਲ ਲੈ ਰਹੇ ਆ ਅਲੱਗ-ਅਲੱਗ ਖੇਤਾਂ ਦੇ ਵਿੱਚੋਂ। ਇਹ ਕਰਦਾ ਵਾ ਡਰੌਪ ਚੱਕਰ, ਵਾਹਵਾ ਦਬ ਕੇ ਚੱਲਦਾ। ਬਿਜਾਈ ਬਜੂਈ ਨੂੰ ਵਧੀਆ, ਪਰ PTO ਤੇ ਜ਼ੋਰ ਨਹੀਂ ਮਾਰਦਾ ਇੰਨਾ। PTO ਇਹਦੀ ਹੈਗੀ ਇੰਨੀ ਵਾਲੀ। ਬਿਜਾਈ ਬਜੂਈ ਨੂੰ ਠੀਕ ਆ। ਸਾਹਮਣੇ।
ਲਓ ਜੀ, ਲੱਗੇ ਹੋਏ ਆ ਸਵੇਰ ਦੇ, ਹੁਣ ਚਾਹ ਮੰਗਾਈ ਆ ਘਰੋਂ। ਆਹ ਘੇਰਾ ਜਿਹੜਾ ਸਾਰਾ ਆਹ ਨਿਬੇੜ ਕੇ ਜਾਣਾ, 4 ਕਿੱਲੇ ਰਹਿ ਗਏ। ਚਾਹ ਚੂ ਪੀ ਕੇ ਫੇਰ ਬਹਿੰਦੇ ਆ।
ਹੋਰ ਕੀ ਆ, ਆਕੜ ਗਏ ਭਾਈ। ਉਮਰ ਦੇ ਹਿਸਾਬ ਨਾਲ ਬੰਦਾ ਆਕੜ ਜਾਂਦਾ।
ਬੰਦਾ ਤਾਂ ਬੁੜ੍ਹਾ ਹੁੰਦਾ ਹੀ ਨਹੀਂ।
ਨਿੱਕੇ ਨੇ ਕਹਿਣਾ ਕਦੇ ਘੋੜਾ ਤੇ ਮਰਦ ਵੀ ਬੁੱਢੇ ਹੋਏ ਆ।
ਸਹੀ ਗੱਲ ਆ। ਹੈਂ? ਘੋੜਾ ਤੇ ਬੰਦਾ ਕਦੇ ਬੁੱਢੇ ਹੋਏ ਆ?
ਨਿੱਕਾ ਕਹਿੰਦਾ, ਨਿੱਕਾ ਇਹ ਦੇਖਾ।
ਉਧਰ ਵੀ ਬਾਈ ਲੱਗਿਆ ਹੋਇਆ ਕਿਹੜਾ, ਕਹਿੰਦਾ ਦਬਦਾ ਕਿੱਥੇ ਆ, ਹਨਾ? ਰਸੂਲਪੁਰ ਵਾਲੇ ਹੋਣੇ ਆ।
ਕੱਲ੍ਹ ਆਇਆ ਹੀ ਨਹੀਂ। ਮੈਂ ਕੱਲ੍ਹ ਆਇਆ। ਹਾਂ, ਤੇਰਾ ਹਿਸਾਬ ਕਰ ਲਾ, ਹਿਸਾਬ ਕਿੰਨਾ ਕਰਨਾ। ਆਪਾਂ ਜਾਣੇ ਨਹੀਂ, ਘਰੇ ਰੱਖਣ ਜੋਗੀ ਹੋਣੀ ਹੈ, ਕੋਈ ਤੈਂ ਲੈ ਜਾਣੀ ਉੱਥੇ 2-4 ਕੁਆਂਟਲ।
ਕਿੰਨੇ ਕਿੱਲੇ ਕੱਢਤੇ ਸਵੇਰ ਦੇ ਨੇ?
ਕੱਢਤੇ 5, 9, 13, 14, 14 ਕੱਢਤੇ ਹੁਣ, 14 ਕਿੱਲੇ।
ਸਵੇਰੇ ਕਦੋਂ ਲੱਗੇ ਆਏ ਤਾਂ 11 ਵਜੇ।
11 ਵਜੇ ਆਏ ਆ।
ਠੀਕ।
ਬਾਕੀ ਜਿਹੜਾ ਸੁਹਾਗਾ ਸੁਹਾਗਾ ਮਾਰਿਆ ਜਿਹੜਾ ਰਹਿੰਦਾ ਸੀਗਾ।
ਅੱਛਾ।
11 ਵਜੇ ਰੋਟਾਵੇਟਰ ਚਲਾਇਆ, 11:30।
ਰੋਟੀ ਰਾਟੀਆਂ ਖਾ ਕੇ ਆਏ ਆ।
ਰੋਟੀ ਰਾਟੀ ਖਾ ਕੇ ਘਰੋਂ। ਉਹਦੇ ਗਈ ਹੁਣ ਮੌਕੇ ਤੇ।
ਫੜ ਕੇ ਹੁਣ।
ਨਵੇੜਾ ਬਹੁਤ ਆ, ਰੋਟਾਵੇਟਰ ਵੱਡੇ ਆ ਦੋਹੇ। 20 ਫੁੱਟ ਥਾਂ ਜਾਂਦਾ ਵਾ।
10-10 ਫੁੱਟੇ ਆ?
ਆਹ 10 ਆ, 9 ਆ।
ਆਹਾ, ਸੋਨਾਲੀਕੇ ਵਾਲਾ?
ਹਾਂ। ਉਹ 10 ਲੈ ਜਾਂਦਾ, 11 ਫੁੱਟ ਥਾਂ ਲੈ ਜਾਂਦਾ।
ਅੱਛਾ।
ਲਓ ਜੀ, ਆ ਗਏ ਘਰੇ। ਹੁਣ ਮਾਰ ਕੇ ਹਵਾ ਹੁਵਾ ਟਰੈਕਟਰਾਂ ਤੇ ਕਰਾਂਗੇ ਸਾਫ਼, ਫਿਲਟਰ ਫੁਲਟਰ ਸਾਫ਼ ਕਰਾਂਗੇ। ਲਾਉਣ ਲੱਗਿਆ ਤਾਰ ਬਲੋਅਰ ਦੀ। ਤੇ ਤੇਲ ਵੀ ਪਾਉਣੇ ਆ ਹੁਣ ਵੀ ਕਿੰਨਾ ਕਿੰਨਾ ਛੱਕ ਗਏ ਤੇਲ। ਬਰਾਬਰ ਹੀ ਚੱਲੇ ਇੱਕੋ ਵਾਹਣ ਦੇ ਵਿੱਚ।
ਨਾਲੇ ਤੇਲ ਵੀ ਪਾਵਾਂਗੇ, ਨਾਲੇ ਸਾਫ਼ ਵੀ ਕਰਾਂਗੇ।
ਹਾਂ, ਮੈਂ ਵੀ ਦੱਸੂਗਾ ਫਿਰ। ਮੈਂ ਕਿਹਾ ਪੱਖਾ ਲਾ ਲਾ ਉਹਦਾ, ਬਾਰ ਬਾਰ ਕਾਲੀ ਮਿੱਟੀ ਆਊਗੀ।
ਆਪਾਂ ਵੀ ਮਾਰ ਲਈਏ ਥੋੜੀ ਥੋੜੀ।
ਹਾਂ, ਮਾਰਨੀ ਪੈਣੀ ਆ। ਬੰਦੇ ਵੀ ਝਾੜਨੇ ਪੈਣੇ ਆ।
ਹਾਂ। ਉੱਡਦੀ ਆ ਗਰਦ ਪੂਰੀ। ਆਇਆ ਬਾਬਾ, ਮਰਾ ਲਾ ਹਵਾ ਭੋਰਾ। ਫਿਲਟਰ ਤਾਂ ਨਹੀਂ ਚੋਕ। ਮਾਰ ਦਿੰਦੇ ਆ ਭੋਰਾ ਹਵਾ, ਆ ਜਾ।
ਨਹੀਂ, ਤੂੰ ਆਈ ਝਾੜਨਾ।
4, 3, 4 ਦੇ ਕਰੀਬ ਪੈ ਜਾਣਗੀਆਂ। ਲਓ ਜੀ, ਪਾਉਣੇ ਆ ਹੁਣ ਤੇਲ ਤੇ ਦੱਸਦੇ ਆ ਕੀ ਐਵਰੇਜ ਆਈ ਆ। ਦੂਜੀ ਪੈਣ ਲੱਗੀ ਆ। ਦੁਕਾਨ ਦਕੂਨ ਤੇ ਲੈ ਗਿਆ ਹੋਣਾ ਹਨਾ?
ਹੂੰ।
ਦੁਕਾਨ ਦਕੂਨ ਤੇ ਲੈ ਗਿਆ ਹੋਣਾ।
ਹਾਂ। ਚਾਬੀ ਲੱਗੀ ਹੋਈ ਆ?
ਹਾਂ, ਹਾਂ।
3 ਕਿੱਲੇ ਤਾਂ ਪੈਣਗੇ ਹੀ।
ਕਿੰਨੇ, 16 ਕਿੱਲੇ ਕੱਢਤੇ ਆਪਾਂ? 5, 4, 9। ਚਾਰ ਉਹ ਮਗਰਲੇ ਜਾਮਣ ਵਾਲੇ।
ਅੱਖ ਪੰਜ ਹੋ ਗਏ।
16 ਹੀ ਕੱਢਤੇ, 16, 16.5।
6.5 ਘੰਟੇ ਚੱਲ ਗਿਆ।
ਕਿਹੜਾ?
ਦੋਹੇ ਹੀ।
ਆਹਾ। ਟਾਈਮ ਲਾਇਆ ਟਾਈਮ।
ਹਾਂ ਹਾਂ, ਦੋ ਪੈ ਗਈਆਂ, ਦੋ ਹਨਾ, ਤੀਜੀ ਆ।
ਇਹ ਪੈਣੀ ਨਹੀਂ, ਇਹ ਪੈਣੀ ਨਹੀਂ ਭਾਈ ਸਾਹਿਬ।
ਟੈਂਕੀ ਹੋ ਗਿਆ ਐਨ ਫੁੱਲ ਪੂਰੀ, 6 ਟੱਕ ਹੋ ਗਿਆ ਪੂਰਾ। ਉਹਦੀ ਵੀ ਟੈਂਕੀ ਭਰ ਕੇ ਫੇਰ ਕੱਢਦੇ ਆ ਐਵਰੇਜ। ਲਓ ਜੀ, ਓਨਾ ਕੀ ਚੱਲ ਗਿਆ, ਇਹ 5 ਕੁ ਮਿੰਟ, 5-7 ਮਿੰਟ ਵੱਧ ਚੱਲਿਆ। ਵਿੱਚ ਖੜਾ ਕੇ ਬੰਦਾ ਪਾਣੀ ਲੈਣ ਚਲਿਆ ਗਿਆ ਸੀ। ਦੋ ਪੈ ਗਏ ਜੀ, ਟੈਂਕੀ ਆ ਗਈ ਅੱਧ ਕੁ ਦੇ ਵਿੱਚ ਆ ਗਈ। ਭਰੀ ਜਾਂਦਾ ਉਧਰੋਂ। ਇਹਦੇ ਵਿੱਚ ਵੀ ਹੈਗੀ ਆ ਉਹ ਗਾਦ ਜੀ, ਟੈਂਕੀ 'ਚ ਗਾਦ ਜੀ ਮਾੜੀ ਮਾੜੀ ਬਣੀ ਹੋਈ ਆ ਉਹ।
ਕੋਈ ਆ।
ਆ ਗਈ ਜੀ ਤੀਜੀ ਗੇਲਣ। ਤਿੰਨ ਪੈ ਗਈਆਂ ਤੇ ਹੁਣ ਲੱਗਿਆ ਚੌਥੀ ਪਾਉਣ। ਦੇਖੋ ਉਹਦੇ ਵਿੱਚੋਂ ਕਿੰਨਾ ਪੈਂਦਾ ਤੇ ਕਿੰਨਾ ਬਚਦਾ। ਫੁੱਲ ਭਰ ਲਿਆਂਦੀ।
ਫੁੱਲ ਭਰ ਰਹੀ ਆ, ਫੁੱਲ ਆ।
ਆ ਗਈ ਜੀ ਚੌਥੀ ਗੇਲਣ। ਲਓ ਜੀ, ਇਹਦੀ ਵੀ ਟੈਂਕੀ ਕਰਤੀ ਹੈ ਫੁੱਲ। ਇੱਧਰੋਂ ਸੂਈ ਆਪਦੇ ਆਪ ਚਲੀ ਜਾਊ ਤਾਂ ਹੌਲੀ ਹੌਲੀ।
ਹੈਂ?
ਸੂਈ ਹੌਲੀ ਹੌਲੀ ਤਾਂ ਚਲੀ ਜਾਊ।
ਕਿੱਧਰ ਨੂੰ?
ਮੈਂ ਫੁੱਲ ਸਿਰੇ ਨਹੀਂ ਲੱਗੀ ਜਾ ਕੇ ਇਹ।
ਉਹ ਲੱਗ ਜਾਣੀ ਆ, ਠੰਡਾ ਹੋ ਕੇ ਲੱਗ ਜਾਣੀ ਆ।
ਲੱਗ ਜਾਣੀ ਆ। ਆਹ ਤਾਂ ਆਹ ਇੱਧਰ ਸਿਰੇ ਗਈ ਨਹੀਂ।
ਕਿੱਧਰੋਂ ਲੱਗੀ? ਥੱਲੇ ਜਮਾਂ ਹਟ ਜਾਣੀ ਆ ਟਿੱਟੇ ਦੇ ਉੱਤੇ।
ਡੰਡੇ ਦੇ ਨਾਲ ਲੱਗ ਜਾਣੀ ਜਾ ਕੇ।
ਹਾਂ, ਥੱਲੇ ਲੱਗ ਜਾਣੀ ਆ।
ਚੱਲ।
ਸਿਰੇ ਲੱਗ ਜਾਣੀ ਠੰਡੇ, ਹੁਣ ਗਰਮ ਆ ਨਾ।
ਹੁਣ ਉਹ ਗੇਲਣ ਦੇ ਵਿੱਚ ਥੋੜ੍ਹਾ ਜਿਹਾ ਤੇਲ ਬਚਿਆ ਤੇ ਉਹਦਾ ਲੀਟਰ 'ਚ ਪਾ ਕੇ ਦੇਖਦੇ ਆਂ ਵੀ ਕਿੰਨਾ ਬਣਦਾ।
ਉਹਦਾ ਵੀ ਮਿਣਨਾ ਸੀ ਆਪਾਂ।
ਹਾਂ।
ਇਹਦੋਂ ਤਾਂ ਵੱਧ ਸੀ ਤੇਲ ਉਹ, ਹਨਾ?
ਇਹ ਤੋਂ ਵੱਧ।
ਇਹ ਭਰ ਕੇ ਪਤਾ ਲੱਗ ਜਾਊ।
ਨਹੀਂ ਦਿੰਦੇ ਯਾਰ।
ਆਇਆ, ਆਇਆ, ਇਹ ਤਾਂ ਪੈ ਜਾਣਾ।
ਪੈਣਾ ਹੈਗਾ, ਹੁਣ ਜ਼ਰੂਰ ਕਰਨੀ ਪੈਣੀ ਪੀਪੀ।
ਬਸ, ਬਸ, ਬਸ। ਕਿੰਨਾ ਗਿਆ ਜੀ?
ਲੀਟਰ ਹੋ ਗਿਆ ਬਸ। ਮਾੜਾ ਜਿਹਾ ਹੋਰ ਹੋਊਗਾ।
ਇੱਥੇ ਤੱਕ ਹੋ ਗਿਆ ਇਹ।
ਲੀਟਰ ਹੋ ਗਿਆ।
ਆਹੋ, ਲੀਟਰ ਹੀ ਬਚਿਆ ਮੰਨ ਤਾਂ। ਲੀਟਰ ਬਚ ਗਿਆ। ਤੇ ਚਾਰ ਗੈਲਨਾਂ ਵਿੱਚੋਂ 1 ਲੀਟਰ ਬਚਿਆ। 48, 47 ਲੀਟਰ ਪੈ ਗਿਆ ਮੰਨ।
ਉਹ ਕਿੰਨਾ ਪੈ ਗਿਆ?
ਉਹਦੇ ਪੈ ਗਿਆ, ਉਹ ਤਾਂ ਫਿਰ ਉਹ ਜਿਵੇਂ ਉਹ ਇਹ ਬਚਿਆ ਉਹਦੇ ਵਿੱਚੋਂ ਕਿੰਨਾ ਹੋਊਗਾ? 2 ਕਿਲੋ, 1.5 ਲੀਟਰ ਹੋਊ, ਡੇਢ ਦੋ।
1.5 ਲੱਖ ਦਾ।
ਹਾਂ, 35 ਲੀਟਰ ਪੈ ਗਿਆ ਮੰਨ, 34.5 ਲੀਟਰ ਉਹਦੇ ਵਿੱਚ। ਲਓ ਜੀ, ਮੈਸੀ ਵਿੱਚ ਪੈ ਗਿਆ 34.5 ਕੁ ਲੀਟਰ, 1.5 ਕੁ ਲੀਟਰ ਬਚਿਆ ਸੀ ਤੀਜੀ ਗੇਲਣ ਵਿੱਚੋਂ। ਤੇ ਇਹਦੇ ਵਿੱਚ ਚਾਰ ਗੇਲਣਾਂ ਦੇ ਵਿੱਚੋਂ ਸੋਨਾਲੀਕੇ ਵਿੱਚੋਂ ਬਚਿਆ ਵਾ 1 ਲੀਟਰ। ਇਹ 'ਚ ਪੈ ਗਿਆ 47 ਲੀਟਰ। ਤੇ ਇਹ ਹੈਗਾ ਜੀ ਚਾਰ ਸਿਲੰਡਰ, ਉਹ ਹੈਗਾ ਤਿੰਨ ਸਿਲੰਡਰ।
ਚਾਰ ਸਿਲੰਡਰ।
ਤੇ ਇੱਕੋ ਜਿਹਾ ਟਾਈਮ ਚੱਲੇ ਆ ਦੋਹੇਂ, 6.5 ਘੰਟੇ।
ਰੋਟਾਵੇਟਰ 1 ਫੁੱਟ ਵੱਡਾ।
ਇਹ ਹੈਗਾ ਰੋਟਾਵੇਟਰ 10 ਫੁੱਟ ਆ ਇਹਦੇ ਮਗਰ, ਉਹਦੇ ਮਗਰ ਹੈਗਾ ਵਾ 9 ਫੁੱਟ ਆ। ਤੇਲ ਦੀ ਐਵਰੇਜ ਕੱਢ ਦਿੰਦੇ ਆ। ਟਰੈਕਟਰ ਖੜ੍ਹ ਗਏ ਆ ਕੇ ਤੇ ਹੁਣ ਆਹ ਡਰਾਈਵਰ ਬਹਿ ਗਿਆ ਉੱਤੇ ਆ ਕੇ। ਬਿੱਲੀ ਇਹ ਰਾਤ ਨੂੰ ਟਰੈਕਟਰਾਂ ਦੇ ਉੱਤੇ ਹੀ ਬਹਿੰਦੀ ਆ ਕੇ। ਦੋ ਆਹ ਬਲੂੰਗੜੇ, ਇਹਨੇ ਟਰੈਕਟਰ ਦੇ ਉੱਤੇ ਆ ਕੇ ਬਹਿ ਜਾਣਾ, ਇੱਕ ਨੇ ਇਹਦੇ ਉੱਤੇ ਬਹਿ ਜਾਣਾ। ਉਹ ਹਜੇ ਇੱਧਰ ਡਰਦਾ ਆਇਆ ਨਹੀਂ ਕੋਲੇ, ਉੱਧਰ ਫਿਰਦਾ ਹੋਣਾ ਕਿਤੇ।
8 ਵੱਜ ਗਏ।
ਲਓ ਜੀ, ਸੋਨਾਲੀਕੇ ਨੇ ਖਾਧਾ 47 ਲੀਟਰ। ਚੱਲਿਆ ਇਹ 6.5 ਘੰਟੇ ਡਿਵਾਈਡ ਬਾਈ 7 ਲੀਟਰ, 7.25 ਲੀਟਰ ਖਾਧੇ ਨੇ ਘੰਟੇ ਦੇ।
ਹੈ ਕਿੰਨੇ?
ਹਾਂ। 6, 5। ਇਹਨੇ ਕਹਿੰਦੇ 5.25 ਲੀਟਰ।
2 ਲੀਟਰ ਦਾ ਫਰਕ ਆ।
2 ਲੀਟਰ ਦਾ ਫਰਕ ਪੈ ਗਿਆ ਘੰਟੇ ਮਗਰ।